ਇੱਕ ਵਾਰ ਫੇਰ ਦੋਨੋਂ ਟੀਮਾਂ ਦੇ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜਾ ਇਹ ਫਾਈਨਲ ਕੀਤਾ ਗਿਆ ਵੀ ਇਸ ਮੈਚ ਦੇ ਵਿੱਚ ਜਦੋਂ ਕਿਸੇ ਵੀ ਟੀਮ ਦੇ 25.5 ਜਾਂ 26 ਪੁਆਇੰਟ ਹੋ ਜਾਂਦੇ ਆ, ਮੈਚ ਉੱਥੇ ਹੀ ਬੰਦ ਕਰ ਦੇਣਾ।
ਹੈਲੋ,
ਟੀਮਾਂ ਨੋਟ ਕਰ ਲਿਓ, ਇਹ ਆਖਰੀ ਫੈਸਲਾ 25.5 ਤੇ 26।
ਵੱਡਾ ਮੈਚ ਮੇਰੇ ਦਰਸ਼ਕ ਵੀਰੋ ਸ਼ੁਰੂ ਹੋਣ ਜਾ ਰਿਹਾ ਹੈ। ਕਿਹੜੇ ਕਿਹੜੇ ਕਹਿੰਦੇ ਆ ਵੀ ਅੱਜ ਸੀਲੂ ਟਰੈਕਟਰ ਮਨਾਣੇ ਦੇ ਵਿੱਚੋਂ ਜਿੱਤ ਕੇ ਜਾਵੇਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਰਜੇਸ਼ ਜੀ,
ਸ਼ੀਲੂ ਦੀ ਦੁਨੀਆ ਫੈਨ ਹੈ ਕਕਰਾਲੀ ਸਾਹਿਬ, ਤੇ ਦੁਨੀਆ ਕਹਿੰਦੇ ਪਿਆਰ ਕਰਦੀ ਹੈ ਖੇਡ KABADDI ਨੂੰ। ਸੁਰਖਪੁਰੀਆ ਜਿਆਦਾ ਸਰਪੰਚ ਵੀ ਆਇਆ ਹੋਇਆ ਹੈ। Final match, super final, grand finale ਦੀ ਜਿਹੜੀ ਜਲਦ ਆਪਾਂ ਸ਼ੁਰੂਆਤ ਕਰਨੀ ਹੈ। ਸਾਰੇ ਪ੍ਰਬੰਧਕ ਵੀਰਾਂ ਨੂੰ ਵੱਡੀ ਮੁਬਾਰਕਬਾਦ ਹੈ ਤੇ ਉਹ ਸੁਪਰ ਫਾਈਨਲ
ਸ਼ੁਰੂ ਕਰ ਦਿਓ ਭਾਈ, ਸ਼ੁਰੂ ਕਰ ਦਿਓ ਪਲੀਜ਼ ਜਲਦੀ ਦੇ ਨਾਲ। ਕੋਈ ਨਾ ਦਲਵੀਰ, ਹੁਣ 2-4 ਮਿੰਟ ਜਿਵੇਂ ਕਹਿੰਦੇ ਵੀ ਹੋਰ ਇੱਕ ਅੱਧੇ ਮਿੰਟ ਚ ਸ਼ੁਰੂ ਹੋਈ ਜਾਣਾ। ਯਾਦਾ ਸਰਪੰਚ ਕਹਿੰਦਾ ਵੀ ਸਰਦਾਰ ਜਸਵਿੰਦਰ ਸਿੰਘ ਜੀ ਸ਼ੋਕਰ, ਜੋ ਕਿ ਪ੍ਰਧਾਨ ਵੀ ਨੇ ਸਾਡੇ ਓਨਟਾਰੀਓ KABADDI ਫੈਡਰੇਸ਼ਨ ਦੇ, ਨਾਲ ਲਾਲੀ ਢੇਸੀ, ਜਸਵੰਤ ਸਿੰਘ ਜੀ ਬੱਲ ਤੇ ਗੁਰਮੁਖ ਗੋਖੇ ਅਟਵਾਲ ਦਾ ਇੱਕ ਵਾਰੀ ਫੇਰ ਧੰਨਵਾਦ ਕਰਦੇ ਹੋ, ਜਿਨ੍ਹਾਂ ਦੇ ਲਈ ਅਸੀਂ ਭਾਵੇਂ ਕੈਨੇਡਾ ਦੀ ਗੱਲ ਹੋਵੇ, ਭਾਵੇਂ ਇੰਡੀਆ ਦੀ ਗੱਲ ਹੋਵੇ, ਭਾਵੇਂ ਗੱਲ ਅਮਰੀਕਾ ਦੀ ਹੋਵੇ, ਇਹਨਾਂ ਪ੍ਰਮੋਟਰਾਂ ਦੇ ਲਈ ਖੇਡਦੇ ਆ। ਆ ਹੁਣ ਮੇਰੀ ਬੇਨਤੀ ਹੈ ਵੀ ਅੰਪਾਇਰਾਂ ਨੂੰ ਜਲਦੀ ਨਾਲ ਸ਼ੁਰੂ ਕਰ ਦੇ ਬਾਈ,
ਜਲਦੀ ਦੇ ਨੇ ਆਪਾਂ ਸੈੱਟ ਲਾ ਲਈਏ ਜੀ। ਇਧਰ ਹਰਿਆਣੇ ਤੋਂ ਵੀ ਕਹਿੰਦੇ KABADDI ਦੇ ਚੇਤੇ ਪੁੱਜੇ ਹੋਏ ਐ, ਐਨ ਕਹਿੰਦੇ ਸ਼ੀਲੂ ਦੀ ਦੁਨੀਆ ਫੈਨ ਹੈ ਤੇ ਸੁਪਰ ਫਾਈਨਲ।
ਰਜੇਸ਼ ਧੀਮਾਨ ਮੇਰੀ ਆਵਾਜ਼ ਸੁਣਦਾ ਹੋਵੇ ਤਾਂ ਇੱਕ ਵਾਰੀ ਜ਼ਰੂਰ ਸੰਪਰਕ ਬਣਾਵੇ। ਬਹੁਤ ਤਕੜਾ ਮੈਚ ਅੱਜ ਦੇ ਇਸ KABADDI ਕੱਪ ਦਾ। ਪਹਿਲਾ ਪ੍ਰਾਈਜ਼ 1.5 ਲੱਖ ਤੇ ਦੂਜਾ ਪ੍ਰਾਈਜ਼ 1 ਲੱਖ ਰੁਪਇਆ। ਜਿਹੜੇ ਬੈਸਟ ਬਣ ਗਏ, ਨਵੇਂ ਮਹਿੰਦਰਾ 265 ਜਿਹੜੇ ਉਹ ਦਿੱਤੇ ਜਾ ਰਹੇ ਹੈ। ਜਿਵੇਂ ਕਹਿੰਦੇ ਆ ਸੁਪਰ ਫਾਈਨਲ, ਅੱਜ ਦੇ ਇਸ KABADDI ਕੱਪ ਦਾ ਸੁਪਰ ਫਾਈਨਲ। ਇੱਕ ਵਾਰ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਆਸ਼ੀਰਵਾਦ ਦਿਓ ਦੋਨੋਂ ਟੀਮਾਂ ਨੂੰ, ਜ਼ੋਰਦਾਰ ਤਾੜੀਆਂ ਮਾਰ ਕੇ। ਪਹਿਲੀ ਰੇਡ ਪਾਉਣ ਲਈ ਦਿਉਰੇ ਵਾਲਾ ਰਵੀ ਐ ਨੌਜਵਾਨ। ਬਿੱਟੂ ਮੈਂ ਬੋਲਦਾ ਵੀਰੇ, ਸਾਰਾ ਕੁਝ ਬੋਲੂੰਗਾ।
ਲਓ ਪਹਿਲੀ KABADDI ਮੇਰੇ ਦਰਸ਼ਕ ਵੀਰੋ, ਟੋਰਾਂਟੋ ਦੇ KABADDI ਕੱਪ ਦਾ ਬੈਸਟ ਰੇਡਰ ਦਿਉਰੇ ਵਾਲੇ ਰਵੀ ਨੇ ਵੱਧ ਕੇ ਪਾ ਦਿੱਤੀ ਮੇਰੇ ਵੀਰੋ। ਚਾਰ ਜਾਫੀ ਵੇਖਦਾ ਸੁਰਖਪੁਰ ਦੀ ਧਰਤੀ ਪੱਧਰੀ ਦਾ ਕਹਿੰਦੇ ਰਾਜਾ ਮਾਝੇ ਤੋਂ ਚੱਲ ਕੇ ਆਇਆ ਰਾਜਾ ਪੱਧਰੀ ਵਾਲਾ, ਪਹਿਲਾ ਜੱਫਾ ਲਾਊ। ਉਹ ਮੇਲਾ ਮਨਾਣੇ ਦੇ ਵਿੱਚ ਚੱਲਦਾ ਚਾਜਾ ਚੜਦਾ ਚਾਜਾ ਚੜਦਾ, ਪਰ ਰਵੀ ਐ ਕਹਿੰਦੇ ਦਿਉਰੇ ਵਾਲਾ KABADDI ਪਾ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਮੇਲਾ ਮਨਾਣੇ ਦੇ ਵਿੱਚ ਚੱਲਦਾ ਚਾਅ ਜਿਹਾ ਚੜਦਾ ਚਾਅ ਜਿਹਾ ਚੜਦਾ। ਪਹਿਲਾ ਪੁਆਇੰਟ ਟੋਰਾਂਟੋ ਦੇ ਵਰਲਡ ਕੱਪ ਦਾ ਕਹਿੰਦੇ ਰਵੀ ਦਿਉਰੇ ਵਾਲਾ ਬੈਸਟ ਧਾਵੀ ਪੁਆਇੰਟ ਲੈਣ ਦੇ ਵਿੱਚ ਕਾਮਯਾਬ ਹੋਇਆ। ਮੱਖਣ ਸਿੰਘ ਮੱਖੀ ਮਾਝੇ ਦੀ ਐਕਸਪ੍ਰੈਸ ਜ਼ਿਲ੍ਹੇ ਤਰਨਤਾਰਨ ਦਾ ਨੌਜਵਾਨ ਰੇਡ ਪਾਉਣ ਵਧਿਆ ਹੋਇਆ, ਪਰ ਵੇਖਦੇ ਵੀ ਸਾਹਮਣੇ ਆਹ ਨਜ਼ਾਰਾ ਬਣਿਆ ਹੋਇਆ, ਭਰਿਆ ਹੋਇਆ ਕਲਾਵਾ, ਵੱਜੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ। ਆਹ KABADDI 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 KABADDI. ਤਾੜੀਆਂ ਜ਼ੋਰਦਾਰ ਵੱਜਣਗੀਆਂ, ਤਾੜੀਆਂ ਜ਼ੋਰਦਾਰ ਵੱਜਣਗੀਆਂ। ਐਨ ਸਿਰੇ ਦੀ ਗੱਲ ਕਰ ਦਿੱਤੀ ਹੈ। ਆਹ ਟਿਕਾਣੇ ਦਾ ਜੱਫਾ ਲਾ ਕੇ ਨੌਜਵਾਨ ਨੇ ਬੱਲੇ ਬੱਲੇ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ।
ਇਧਰ ਐਕਸ਼ਨਾਂ ਵਾਲੀ ਮਸ਼ੀਨ ਦੀਪ ਦਬੁਰਜੀ ਵਾਲਾ ਮੇਰੇ ਵੀਰੋ KABADDI ਪਾਉਣ ਦੇ ਲਈ ਵਾਧਾ ਹੋਇਆ। ਰਾਜਾ ਸਰਪੰਚ ਵੇਖਦਾ ਵੀ ਤਿਆਰ ਬਰ ਤਿਆਰ, ਪਰ ਰਾਜਾ ਇਹ ਪੱਧਰੀ ਵਾਲਾ ਮੇਰੇ ਵੀਰੋ, ਰਾਜਾ ਪੱਧਰੀ ਵਾਲਾ ਕੋਸ਼ਿਸ਼ ਕਰਦਾ ਹੈ, ਪਰ ਮਾਝੇ ਵਾਲਾ ਕਹਿੰਦੇ ਦੀਪ ਦਬੁਰਜੀ ਵਾਲਾ ਤਕੜਾ ਨੰਬਰ ਜੋੜ ਗਿਆ। ਆ ਇਹ ਜ਼ਿਲ੍ਹੇ ਫਿਰੋਜ਼ਪੁਰ ਦੇ ਜੋਗੇਵਾਲ ਪਿੰਡ ਦਾ ਇਹ ਆ ਗਗਨ, ਕਹਿੰਦੇ ਲੰਮੀ ਪਾਰੀ ਦਾ ਘੋੜਾ ਮੇਰੇ ਵੀਰੋ, KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ
ਕਿ ਲੰਮੀ ਬਾਰੀ ਦੀਆਂ ਘੋੜਿਆਂ 'ਚ ਅਸੀਂ ਗਿਣੇ ਜਾਂਦੇ ਆ। ਆਓ ਨੌਜਵਾਨ ਗਗਨ ਜੋਗੇ ਵਾਲੀਆ ਰੇਡ ਪਾਉਣ ਲਈ ਫਿਰ ਤਿਆਰ ਹੈ। ਦਿਉਰੇ ਵਾਲੇ ਅਮਨ ਨੇ ਪਹਿਲਾ ਜੱਫਾ ਲਾ ਕੇ ਆਓ ਨੌਜਵਾਨ ਨੇ ਟਰੈਕਟਰ ਦਾ ਦਾਅਵਾ ਜਿਹੜਾ ਪੇਸ਼ ਕਰ ਦਿੱਤਾ, ਪਰ ਦੂਜੇ ਪਾਸੇ ਸ਼ੀਲੂ, ਆਓ ਸ਼ੀਲੂ ਈਲੂ ਈਲੂ ਸ਼ੀਲੂ ਈਲੂ ਈਲੂ, ਬਾਹ ਹਰਿਆਣੇ ਵਾਲਿਆ, ਬਾਹ ਹਰਿਆਣੇ ਵਾਲਿਆ। ਇਹ ਆ ਨੌਜਵਾਨ ਸ਼ੀਲੂ ਬਲਿਹਾਰਾ ਤਕੜਾ ਜੱਫਾ ਲਾ ਗਿਆ। ਆਓ ਨੌਜਵਾਨ ਅੰਬਾ ਸੁਰ ਸਿੰਘ ਦੀ ਧਰਤੀ ਦਾ ਦੁਨੀਆ ਦਾ ਵੱਡਾ ਮੱਲ, ਵੱਡੀ ਡਿਮਾਂਡ ਅੱਜ ਦੇ ਸਮੇਂ ਦੇ ਵਿੱਚ। ਨੌਜਵਾਨ ਅੰਬਾ ਰੇਡ ਬਾਡੀ ਵਧਿਆ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਕੌਣ ਖਿਡਾਰੀ? ਆਓ ਭਾਵੇਂ ਨੌਜਵਾਨਾਂ ਸਿਮਾ ਕਹਿੰਦੇ ਪਤੜਾ ਵਾਲਾ ਮੂਹਰੇ ਰੋਕਦਾ ਹੋਇਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ, ਲੋਕੇ ਠਿੱਬੀ ਲਾ ਕੇ ਜਾਂਦਾ ਕਿ ਰਾਜੇ ਖੇਲੇ ਅਰਬ ਪੰਜਾਬੀ, ਆਓ ਜਿਗਰਾ ਰੱਖ ਦੇ
KABADDI ਖੇਡਣ ਦਾ। ਇਹ ਆ ਮੇਰੇ ਵੀਰੋ ਮਹਿਮਦ ਵਾਲੀਆ ਸੰਦੀਪ, ਦੁਨੀਆ ਦੇ ਵਿੱਚ ਵੱਡਾ ਨਾਮ ਹੈ, ਜਦੋਂ ਵੀ ਖੇਡਦਾ ਤੇ ਮੁੰਡਾ ਕਹਿੰਦੇ ਸਦਾ ਬਹਾਰ ਖੇਡਦਾ ਹੈ, ਬਾ ਕਮਾਲ ਰੇਡਾ ਪਾਉਂਦਾ ਹੈ। ਇਹਦੇ ਰਵੀ ਤਿਊੜ ਵੱਲੋਂ ਸੀਲੂ ਦੇ ਲਈ ਵੱਡੇ ਮਾਣ ਆਇਆ। ਲਓ ਦਿਉਰੇ ਵਾਲੇ ਰਵੀ ਦੀ ਕਹਿੰਦੇ KABADDI ਪੈਂਦੀ ਹੋਈ ਹੈ। ਚਾਰ ਜਾਫੀ ਵੇਖਦਾ ਸੁਰਖਪੁਰੀਏ ਜਾਦੇ ਦੀ ਕਹਿੰਦੇ ਟੀਮ ਖੇਡਦੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਪੱਤਣਾ ਵਾਲੇ ਸਿੰਮੇ ਦੇ ਨਾਲ ਕਰਕੇ ਮੁਕਾਬਲਾ ਹੈ। ਆਓ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਕਕਰਾਲੀ ਸਾਹਿਬ ਚੱਕੋ ਮਾਈਕ। ਆਓ ਮੱਖਣ ਮੱਖੀ ਸੰਧੂ ਪਰਿਵਾਰ ਦਾ ਮੱਖੀ ਕਲਾਂ ਵਾਲਾ KABADDI ਪਾਉਣ ਦੇ ਲਈ ਵਾਧਾ ਹੋਇਆ।
ਮੱਖੀ ਕਲਾਂ ਵਾਲਾ, ਮੱਖੀ ਕਲਾਂ ਵਾਲਾ ਕਹਿੰਦੇ ਜਦੋਂ ਅਮਰੀਕਾ 'ਚ ਖੇਡਿਆ ਤਾਂ ਲਗਾਤਾਰ ਦੋ ਕੱਪਾਂ ਦਾ 10 ਬਣਿਆ, ਪਰ ਦਿਉਰੇ ਵਾਲਾ ਅਮਨਾ ਜਦੋਂ ਖੇਡਦਾ ਕੈਨੇਡਾ 'ਚ, ਆਓ ਦੁਨੀਆ ਦੇ ਵਿੱਚ ਗੱਲਾਂ ਵੱਖਰੀਆਂ ਕਰਾਉਂਦਾ, ਇਹ ਜੱਫੇ ਵੀ ਸਿਰੇ ਤੇ ਲਾਉਂਦਾ, ਇਹ ਰੇਡਾਂ ਵੀ ਸਿਰੇ ਦੀਆਂ ਪਾਉਂਦਾ ਹੈ। ਦਿਉਰੇ ਵਾਲਾ ਅਮਨਾ ਕਹਿੰਦੇ ਰਵੀ ਦਾ ਵੀਰ ਰੇਡਾਂ ਵੀ ਸਿਰੇ ਦੀਆਂ ਪਾਉਂਦਾ ਹੈ। ਆਓ ਦਬੁਰਜੀ ਵਾਲਾ ਦੀਪ ਐਕਸ਼ਨਾਂ ਦੀ ਮਸ਼ੀਨ ਆ ਗਿਆ ਹੈ, ਐਕਸ਼ਨਾਂ ਦੀ ਮਸ਼ੀਨ।
ਲਾਓ ਦੀਪ ਤੇ ਜਾਦਾ।
ਯਾਦਾ ਸਰਪੰਚ,
ਜਿਆਦਾ ਸਰਪੰਚ ਤੇ ਦਵਰਜੀ ਵਾਲਾ ਦੀਪ, ਬੱਚਾ ਬੱਚਾ ਫੈਨ ਹੈ ਦਵਰਜੀ ਵਾਲੇ ਦੀਪ ਦਾ। ਉਧਰ ਪ੍ਰਸਿੱਧ ਗਾਇਕ ਰਾਕਾ ਵੀ ਪੁੱਜਿਆ ਹੋਇਆ, ਕਰਨ ਰੰਧਾਵਾ ਵੀ ਪੁੱਜਿਆ ਹੋਇਆ। ਲਓ ਜੋਗੇ ਵਾਲੀਆ ਗਗਨ ਫੇਰ ਆ ਗਿਆ ਮੇਰੇ ਵੀਰੋ KABADDI ਪਾਉਣ ਦੇ ਲਈ। ਬਾਹੂ ਅਕਬਰਪੁਰ ਵਾਲੇ ਸ਼ੀਲੂ ਦੇ ਚਰਚੇ ਹੈ ਤੇ ਅੱਧਾ ਹਰਿਆਣਾ ਕਹਿੰਦੇ KABADDI ਵੇਖਣ ਲਈ ਅੱਜ ਮਨਾਣੇ ਵਿੱਚ ਪੁੱਜਿਆ ਹੋਇਆ। ਪਰ ਗਗਨ ਜੋਗੇ ਵਾਲੀ ਹੈ, ਲੰਮੀ ਬਾਰੀ ਦਾ ਘੋੜਾ, ਸੁਰ ਸਿੰਘ ਅੰਬਾ ਆ ਗਿਆ ਤੇ ਕਰਾਲੀ ਸਾਹਿਬ ਸਿਫਤ ਕਰ ਦੋ ਮੁੰਡੇ ਦੀ।
ਲਓ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਇਸ ਸਮੇਂ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਭਾਵੇਂ ਨੌਜਵਾਨਾਂ ਕਦੇ ਸੁਰਖ ਭਰੀਆ, ਕਦੀ ਨੌਜਵਾਨ ਪੱਤੜਾਂ ਵਾਲਾ, ਕਿ ਸੁਖੀ ਲਿਖਦਾ ਪਿੰਡ ਕਕਰਾਲੇ, ਕੱਪ ਜਿੱਤਣੇ ਕਿਹੜੇ ਸੁਖਾਲੇ, ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ, ਕਿ ਕੌਡੀ ਪਾਉਣ ਲਈ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਆਓ ਬੱਬਰ ਸ਼ੇਰਾਂ ਜਿਹੜੇ ਜਿਗਰੇ ਚਾਹੀਦੇ ਐ, ਤਾਂ ਜਾ ਕੇ ਕਿਤੇ ਮਾਨ ਸਨਮਾਨ ਮਿਲਦੇ ਐ, ਕਿ ਮੰਜ਼ਲਾਂ ਉਹਨਾਂ ਨੂੰ ਮਿਲਦੀਆਂ ਨੇ ਜਿਨ੍ਹਾਂ ਦੇ ਸੁਪਨਿਆਂ 'ਚ ਜਾਨ ਹੁੰਦੀ ਐ। ਖੰਭਾਂ ਨਾਲ ਕੁਝ ਨਹੀਂ ਹੁੰਦਾ, ਹੌਸਲੇ ਨਾਲ ਉਡਾਨ ਹੁੰਦੀ ਹੈ। खुद ही को कर बुलंद इतना कि खुदा तेरे से खुद पूछे कि ऐ बंदे तेरी रजा क्या है, ऐ बंदे तेरी रजा क्या है। ਆ ਦੇਰੇ ਵਾਲਾ ਰਵੀ ਇਸ ਦੇ ਬੁੱਕਦਾ ਫਿਰਦਾ ਹੈ। ਦੇਰੇ ਵਾਲਾ ਰਵੀ ਐਨ ਮੁੜਕੋ ਮੁੜਕੀ ਹੋਇਆ ਪਿਆ ਹੈ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ।
ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ,
ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਇਹ ਆ ਮੱਖੀ, ਆਓ ਮੇਰੇ ਵੀਰੋ ਮੱਖਣ ਮੱਖੀ ਮੇਰੇ ਵੀਰੋ KABADDI ਪਾ ਕੇ ਆਓ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਐਕਸ਼ਨਾਂ ਵਾਲੀ ਮਸ਼ੀਨ। ਆਓ ਦਬੁਰਜੀ ਵਾਲਾ ਦੀਪ ਵਾਧਾ ਹੋਇਆ KABADDI ਪਾਉਣ ਦੇ ਲਈ। ਲੈ ਵੀ ਸੁਰਖਪੁਰੀਏ ਜਾਂਦੇ ਤੇਰੇ ਤੇ ਦੁਨੀਆ ਮਾਣ ਕਰਦੀ ਹੈ। ਨਾਲ ਕਹਿੰਦੇ ਪਤਨਾ ਵਾਲਾ ਸਿੰਮਾ ਲੱਗਿਆ ਹੋਇਆ, ਨਾਲ ਪੱਧਰੀ ਵਾਲਾ ਰਾਜਾ ਹੈ, ਪਰ ਵੇਖਣਾ ਦਬੁਰਜੀ ਵਾਲਾ ਦੀਪ ਆਓ ਕਰਕੇ ਟੱਚ ਤੇ ਪਾਉਣ ਦਾ ਵਾਧਾ ਕਰ ਗਿਆ। ਲਓ ਅਗਲੀ KABADDI ਜੋਗੇਵਾਲ ਦੀ ਧਰਤੀ ਦਾ ਗਗਨ ਆ ਗਿਆ ਕਿ 4 ਵਜੇ ਉੱਠ ਯਾਰੋ ਪੈਂਦਾ ਭੱਜਣਾ, ਦੁੱਧ ਮੱਖਣਾ ਦੇ ਨਾਲ ਫਿਰ ਪੈਂਦਾ ਰੱਜਣਾ। ਇਹ ਆ ਦੁਨੀਆ ਦਾ ਸੁਪਰ ਡੁਪਰ ਸਟਾਰ ਜੋਗੇ ਵਾਲੀ ਆ ਗਗਨ KABADDI ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਸੀਲੂ ਤੇ ਕਹਿੰਦੇ ਦੁਨੀਆ ਮਾਣ ਕਰਦੀ ਆ। ਆ ਸੀਲੂ ਆ, ਆਓ ਬੱਲੇ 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 KABADDI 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 KABADDI. ਓ ਮਨਾਣੇ ਵਾਲਿਓ,
ਆਓ ਬਾਹੋ ਹਰਿਆਣੇ ਵਾਲਿਆ, ਆਓ ਦੁਨੀਆ ਨੱਚਣ ਲਾਤੀ, ਆਓ ਮੁੰਡੇ ਨੇ ਦੁਨੀਆ ਨੱਚਣ ਲਾਤੀ। ਪਰ ਵੇਖੋ ਗਗਨ, ਤਾੜੀਆਂ ਮਾਰਦੇ ਗਗਨ ਲਈ। ਸਿਰਾ ਲਾ ਗਿਆ ਜੋਗੇ ਵਾਲੀਆ, ਸਿਰਾ ਲਾ ਗਿਆ। 500 ਕਿਸੇ ਦਾ ਨਹੀਂ ਲੱਗਣਾ, 1000 ਕਿਸੇ ਦਾ ਨਹੀਂ ਲੱਗਣਾ, 2000 ਕਿਸੇ ਦਾ ਨਹੀਂ ਲੱਗਣਾ, ਘੱਟ ਤੋਂ ਘੱਟ 10,000। ਫਾਈਨਲ ਦੇ ਵਿੱਚ ਘੱਟ ਤੋਂ ਘੱਟ 10,000 ਲੱਗਣਾ। ਇਹ ਸਾਡੇ ਵੀਰ ਨੋਟ ਕਰ ਲੈਣ, ਕੋਈ ਗੁੱਸਾ ਨਾ ਕਰਿਓ, ਇਹ ਕਮੇਟੀ ਦਾ ਫੈਸਲਾ। ਆਓ ਅੰਬੇ ਨੇ ਕਹਿੰਦੇ ਧਾਵਾ ਬੋਲਿਆ ਹੋਇਆ ਹੈ, ਪਰ ਦੂਜੇ ਪਾਸੇ ਯਾਦਾ ਸਰਪੰਚ, ਯਾਦਾ ਸਰਪੰਚ ਕਿ ਜਣੇ ਖਣੇ ਦੇ ਵਸਦਾ ਨਹੀਂ ਉਹ ਕੰਮ KABADDI ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ KABADDI ਦਾ, ਕਿ ਬਾਰੇ ਬਾਰੇ ਜਾਈਏ ਸਮਾ ਖੇਡ KABADDI ਦੇ, ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ KABADDI ਦੇ, ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ KABADDI ਦੇ ਆ ਏਸ਼ੀਆ ਦੇ ਕੱਪ ਦਾ ਬੈਸਟ ਧਾਵੀ ਸੰਦੀਪ ਸੁਰਖਪੁਰੀਆ ਇੱਕ ਤਕੜਾ ਬੈਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਦਿਉਰੇ ਪਿੰਡ ਵਾਲਾ ਰਵੀ ਮੁੰਡਾ ਕਹਿੰਦੇ ਗੁੱਜਰਾਂ ਦਾ ਬੇਰਿਆ ਫਿਰਦਾ ਹੈ।
ਲਾਓ ਬੇਰਿਆ ਫਿਰਦਾ ਕਕਰਾਲੀ ਸਾਹਿਬ, ਵਾਕਈ ਮੁੰਡੇ ਨੇ ਕਹਿੰਦੇ ਕਮਾਲ ਦੀਆਂ ਰੇਡਾਂ ਪਾਈਆਂ। ਇਹ ਕਹਿੰਦੇ ਦਿਉਰੇ ਵਾਲਾ ਰਵੀ ਮੇਰੇ ਵੀਰੋ KABADDI ਪਾ ਕੇ ਪਾਣ ਦਾ ਵਾਅਦਾ ਕਰਦਾ ਹੋਇਆ। 28 ਤੇ 29 ਫਰਵਰੀ ਮਦਨੀਪੁਰ ਦੇ ਵਿੱਚ ਵੱਡਾ ਮੇਲਾ, ਬੈਸਟਾਂ ਨੂੰ ਫੋਰ ਟਰੈਕਟਰ ਜਿੰਨੀ ਹੋਣੀ ਸਾਡੇ ਵੀਰ ਸੱਦਾ ਲਾ ਰਿਹਾ। ਲਾਓ ਕਕਰਾਲੀ ਸਾਹਿਬ, ਮੱਖਣ ਮੱਖੀ ਆ ਗਿਆ, ਚੱਕੋ ਮਾਈਕ।
ਮਾਝੇ ਦਾ ਮਝੈਲ ਕਹਿੰਦੇ ਮਾਝੇ ਦਾ ਐਕਸਪ੍ਰੈਸ ਮੱਖਣ ਸਿੰਘ ਮੱਖੀ, ਮੱਖੀ ਰੇਡ ਪਾਉਣ ਵਧਿਆ ਹੋਇਆ ਹੈ। ਡੀਕ ਵਾਲੇ ਮੋਹਿਤ ਦੇ ਨਾਲ ਮੁਕਾਬਲਾ ਕਰਕੇ ਇੱਕ ਹੋਰ ਪੁਆਇੰਟ ਲੈ ਗਿਆ। ਆਹ ਦਬੁਰਜੀ ਵਾਲਾ ਦੀਪ ਦੁਨੀਆ ਦਾ ਚਹੇਤਾ ਏ, ਇਹ ਨਾ ਥੱਕਦਾ ਨਾ ਅੱਕਦਾ, ਇਹਦਾ ਸਟੈਮਿਨਾ ਦੇਖਣ ਵਾਲਾ ਹੁੰਦਾ ਹੈ ਇਸ ਖਿਡਾਰੀ ਦਾ। ਕਹਿੰਦੇ ਸਟੈਮਿਨਾ, ਆਹ ਦੁਨੀਆ ਗੱਲਾਂ ਕਰਦੀ ਹੈ, ਦੁਨੀਆ ਚਰਚਾ ਦੇ ਵਿੱਚ ਹੈ, ਆਹ ਮੁੰਡਾ ਚਰਚਾ ਦੇ ਵਿੱਚ ਹੈ ਕਿ ਖਿੱਚ ਖਿੱਚ ਮਾਰਦੇ ਪੱਟਾਂ ਤੇ ਥਾਪੀਆਂ, ਅੰਬਰਾਂ ਦੀ ਹਿੱਕ ਉੱਤੇ ਲਾਉਂਦੇ ਟਾਕੀਆਂ। ਅੱਜ ਕੱਲ ਕੋਈ ਵੀ ਘੱਟ ਨਾ ਕਹਾਉਂਦਾ ਏ ਕਿ ਧੁੰਮ ਪੈ ਗਈ ਮਨਾਣੇ ਦੇ KABADDI ਕੱਪ ਦੀ। ਆਹ ਦੁਨੀਆ ਦੇ ਵਿੱਚ ਧੁੰਮ ਪਈ ਹੋਈ ਹੈ ਮਨਾਣੇ ਪਿੰਡ ਦੇ ਜੀਤੀ ਹੁਣਾਂ ਦਾ, ਸੋਨੂ ਹੁਣਾਂ ਦਾ, ਐਮਜੀ ਗਰੁੱਪ ਦੇ ਪਰਮਿੰਦਰ ਜੰਡਪੁਰ ਦਾ, ਵਰਿੰਦਰ ਠਸਕੇ ਦਾ, ਮਨਾਣੇ ਵਾਲੇ ਦਲਵੀਰ ਦਾ, ਰਾਜੂ ਉਹਨਾਂ ਦਾ ਦਿਲੋਂ ਧੰਨਵਾਦ ਹੈ। ਆਹ ਪਈ ਹੋਈ ਰੇਡ ਤੇ ਸ਼ੀਲੂ ਬਲਿਹਾਰਾ, ਆਹ ਟਿੰਕੂ ਬਲਿਹਾਰਾ, ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ,
ਆਓ ਇੱਕ ਜ਼ੋਰ ਦੇ ਨਾਲ। ਆਓ ਵੇਖੋ ਵੀ ਸੁਰਖਪੁਰੀਆ ਸੰਦੀਪ ਮਹਿਮਤ ਵਾਲੀਆ ਅੰਕ ਦਾ ਵਾਧਾ ਕਰ ਗਿਆ। ਅੰਬਾ ਸੁਰ ਸਿੰਘ ਦੀ ਧਰਤੀ ਦਾ KABADDI ਪਾ ਰਿਹਾ ਪਈ ਰੇਡ ਹੈ। ਅੱਜ ਵੇਖੋ ਮਨਾਣੇ ਦੇ ਵਿੱਚ ਉਹ ਵੱਡਾ ਮੇਲਾ ਚੱਲਦਾ ਤੇ ਨਾਲ ਉਧਰ ਸਾਡਾ ਵੀਰ ਲਾਂਡਰੇ ਦੇ ਵਿੱਚ ਜਲਦ ਡੇਟਾਂ ਕਲੀਅਰ ਕਰ ਦਿੱਤੀਆਂ ਜਾਣਗੀਆਂ। ਜੱਜੀ ਲਾਂਡਰਾ ਕਹਿੰਦਾ ਬੈਸਟਾਂ ਨੂੰ ਉਹ BMW ਕਾਰਾਂ ਦਿੱਤੀਆਂ ਜਾਣਗੀਆਂ। ਜੱਜੀ ਲਾਂਡਰਾ ਸਾਡਾ ਵੀਰ ਉਹ ਭਰਾ ਐਲਾਨ ਕਰਦਾ ਵੀ ਜਲਦ ਲਾਂਡਰੇ ਦੇ ਵੱਡੇ KABADDI ਕੱਪ ਦੀਆਂ
ਦੇ ਵਿੱਚ ਗੱਲਾਂ ਲਾਂਡਰਾਂ ਦੇ ਵਿੱਚ ਟਿਕਾਣੇ ਲੱਗਣਗੀਆਂ। BMW Jazzy ਇਹਨਾਂ ਨੇ ਐਲਾਨ ਕਰ ਦਿੱਤਾ ਹੈ, ਗੱਲਾਂ ਸਿਰੇ ਲੱਗਣਗੀਆਂ। ਆਹ ਦਿਉਰੇ ਪਿੰਡ ਵਾਲਾ ਰਵੀ ਐਨ ਮੁੜਕੋ ਮੁੜਕੀ ਹੋਇਆ ਪਿਆ ਮੁੰਡਾ ਮੈਦਾਨ ਦੇ ਵਿੱਚ ਰੇਡ ਪਾਉਣ ਲਈ ਫਿਰ ਤਿਆਰ ਬਰ ਤਿਆਰ ਹੈ। ਐਨ ਮੁੰਡੇ ਦੇ ਜਿਵੇਂ ਕਹਿੰਦੇ ਸਰੀਰ ਦੇ ਦਰਸ਼ਨ ਕਰਕੇ ਭੁੱਖਾਂ ਲੱਥ ਰਹੀਆਂ, ਮੋਟੇ ਪੱਟਾਂ ਦੇ ਦਰਸ਼ਨ ਕਰਕੇ ਆਹ ਦੁਨੀਆ ਕਹਿੰਦੇ ਆਸ਼ਾਸ਼ ਕਰ ਉੱਠੀ ਹੈ, ਦੁਨੀਆ ਆਸ਼ਾਸ਼ ਕਰ ਉੱਠੀ ਹੈ ਕਿ ਤਖਤ ਪੋਜੇ ਜੁੱਸੇ ਨੇ ਮਜ਼ਬੂਤ ਜਵਾਨਾਂ ਦੇ, ਮਾਰ ਥਾਪੀਆਂ ਖੇਡਣ ਗੱਭਰੂ ਵਿੱਚ ਮੈਦਾਨਾਂ ਦੇ, ਰਾਜੇ ਖੇਲੇ ਤੋਂ ਵੀ ਸਿੱਖ ਲੈ ਭੇਤ KABADDI ਦੇ, ਕਿ ਜੋਸ਼ ਜਾਨ ਤੇ ਫੁਰਤੀ ਨੇ ਦਾ ਪੇਚ KABADDI ਦੇ,
ਕਿ ਜੋਸ਼ ਜਾਨ ਦਾ ਫੁਰਤੀ KABADDI ਦੀ ਐਨ ਕਿ ਉਹਦੇ ਦਾ ਪੇਚਾਂ ਦੀ ਪਟਾਰੀ ਦੇ ਵਿੱਚੋਂ। ਪਰ ਆਹ ਵੇਖੋ ਵੀ ਐਕਸ਼ਨਾਂ ਦੀ ਮਸ਼ੀਨ, ਆਹ ਦਬੁਰਜੀ ਵਾਲਾ ਦੀਪ KABADDI ਪਾਉਣ ਲਈ ਵਧਿਆ ਹੋਇਆ ਹੈ। ਚਾਰ ਨੇ ਲੈ ਵੀ ਬਦਨੀ ਵਾਲਿਆ, ਪਰ ਕਹਿ ਵੇਖ ਦੂਜੇ ਪਾਸੇ ਮੈਨੂੰ ਲੱਗਦਾ ਵੀ ਆਹ ਵੇਖੋ ਕੀਤੀ ਹੋਈ ਟਰਾਈ ਤੇ ਪੁਆਇੰਟ। ਆਹ ਐਕਸ਼ਨਾਂ ਦੀ ਮਸ਼ੀਨ, ਆਹ ਦਬੁਰਜੀ ਵਾਲਾ ਦੀਪ ਦਿਉਰੇ ਦੀ ਟੀਮ ਲਈ ਅੰਕ ਦਾ ਵਾਧਾ ਕਰ ਗਿਆ।
ਲਓ ਸੰਦੀਪ ਸੁਰਖਪੁਰੀਆ ਰੇਡ ਪਾਉਣ ਲਈ ਫੇਰ ਤਿਆਰ ਹੈ। ਭੜੀ ਦੇ ਕੋਟਲੇ ਦਾ ਰਾਜੂ ਦਾ ਵੀਰ ਕਹਿੰਦੇ ਰੋਬਨ ਆਇਆ ਹੋਇਆ ਹੈ। ਜੀਵਨ ਸਿੰਘ ਗਿੱਲ ਦਾ ਪੁੱਤਰ ਰੋਬਨ ਆਇਆ ਹੋਇਆ ਹੈ। ਕਹਿੰਦਾ 12 ਤੇ 13 ਫਰਵਰੀ ਬੱਲੋ ਮਾਜਰੇ ਦੇ ਮਸ਼ਹੂਰ ਕਬੱਡੀ ਕੱਪ ਦੀ ਹੈ। ਪਹਿਲੇ ਦਿਨ ਵੀ ਸਿਰਾ ਲੱਗਣਾ ਹੈ। ਆਹ 13 ਨੂੰ ਮੇਜਰ ਲੀਗ ਦੀਆਂ 8 ਟੀਮਾਂ 2.5 ਲੱਖ 2 ਲੱਖ ਲਈ ਭਿੜਨਗੀਆਂ। ਕਾਲਾ ਸਾਡਾ ਵੀਰ ਨਿਸ਼ੋ ਹੋਣੀ ਸਾਰੇ ਵੀਰ ਸੱਦੇ ਪੱਤਰ ਲਾ ਰਹੇ ਹੈ। ਆਹ ਦਵਰਜੀ ਵਾਲਾ ਦੀਪ ਰੇਡ ਪਾਉਣ ਲਈ ਵਧਿਆ ਹੋਇਆ ਹੈ। 1 2 3 4, ਅਸੀਂ ਚਾਰਿਆਂ ਭਰਾ, ਇੱਕ ਨਹੀਂ ਚਾਰ ਟੱਚ ਹੋਏ ਹੈ, ਪਰ ਦਵਰਜੀ ਵਾਲਾ ਦੀਪ ਜਾਨਦਾਰ ਤਰੀਕੇ ਨਾਲ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ। ਅਗਲੀ ਰੇਡ ਪਾਉਣ ਲਈ ਮੱਖਣ ਸਿੰਘ ਫੇਰ ਤਿਆਰ ਹੈ। ਮਾਝੇ ਵਾਲਾ ਮੱਖਣ ਸਿੰਘ ਫੇਰ ਤਿਆਰ ਹੈ। ਗਰਾਊਂਡ ਪਲੀਜ਼, ਬਾਰ-ਬਾਰ ਬੇਨਤੀ ਹੈ ਵੀ ਨਾ ਗਰਾਊਂਡ ਚ ਆਵੋ। ਜਿਹੜੇ ਵੀਰ ਗਰਾਊਂਡ ਚ ਆ ਰਹੇ ਹੈ, ਉਹਨਾਂ ਨੂੰ ਬੇਨਤੀ ਹੈ ਵੀ ਗਰਾਊਂਡ ਚ ਨਾ ਆਵੋ ਬਾਈ ਜੀ। ਗਰਾਊਂਡ ਖਾਲੀ ਕਰ ਦਿਓ ਬਾਈ।
ਵਾਧੂ ਵੀਰ ਪਲੀਜ਼ ਬਾਈ ਜੀ, ਮੈਚ ਰੋਕ ਲਓ ਜਾਂ ਤਾਂ ਫਿਰ ਕਰਦੀ ਆਪਾਂ ਗਰਾਊਂਡ ਕਲੀਅਰ। ਲਓ ਰਵੀ ਦਿਉਰੇ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ ਬਾਈ। ਪਹਿਲੇ ਹੀ ਧੁੰਦ ਹੈ, ਪਤਾ ਨਹੀਂ ਲੱਗਦਾ ਵੀ ਕਿਹੜਾ ਜੱਫੀ ਲੱਗਦਾ। ਆਓ ਸਰਪੰਚ ਯਾਦਾ ਸਰਪੰਚ ਆਓ ਟਰਾਈ ਕਰਦਾ ਤੇ ਦਿਉਰੇ ਵਾਲਾ ਆਓ ਬਿੱਟੂ ਭੋਲੇ ਵਾਲੀਏ ਦਾ ਚੰਡਿਆ ਹੋਇਆ ਆਓ ਮੁੰਡਾ ਅੱਤ ਕਰਾਈ ਜਾਂਦਾ। ਅੱਜ ਕਿਹਦੇ ਪਿੰਡ ਦੀ ਟੀਮ ਬਣਾ ਕੇ ਆਇਆ ਦਿਉਰੇ ਦੀ ਟੀਮ ਐਨ ਬਾਹੂ ਅਕਬਰ ਪਾਲਾ। ਉਹ ਸ਼ੀਲੂ ਸ਼ੀਲੂ ਹੋਈ ਜਾਂਦੀ ਇਲੂ ਇਲੂ, ਉਹ ਸ਼ੀਲੂ ਸ਼ੀਲੂ ਹੋਈ ਜਾਂਦੀ ਇਲੂ ਇਲੂ, ਉਹ ਸ਼ੀਲੂ ਸ਼ੀਲੂ ਉਹ ਹੋਈ ਜਾਂਦੀ ਇਲੂ ਇਲੂ।
ਵਾਹ ਵਾਹ ਗੱਭਰੂ ਭਾਈ, ਇਸ ਰੇਡ ਤੋਂ ਬਾਅਦ ਰੁਕ ਦਿਓ।
ਉਹ ਬਾਈ ਆਉਂਦਾ ਸਵਾਦ।
ਕਰਦਾ ਨਹੀਂ ਗੱਭਰੂ ਵੀ ਭੋਰਾ ਹਰਿਆਣੇ ਦਾ, ਜੱਫਿਆਂ ਦੀ ਝੜੀ ਲਾਉਂਦਾ ਸ਼ੋਰਾ ਹਰਿਆਣੇ ਦਾ। ਲੈ ਵੀ ਡੈਨੀ ਬਾਈ, ਇਸ ਰੇਡ ਤੋਂ ਬਾਅਦ ਮੈਚ ਰੋਕ ਲਿਓ, ਆਪਾਂ ਥੋੜਾ ਗਰਾਊਂਡ ਖਾਲੀ ਕਰਾਉਣਾ ਹੈ। ਇਸ ਰੇਡ ਤੋਂ ਬਾਅਦ ਮੈਚ ਜਿਹੜਾ ਜ਼ਰੂਰ ਰੋਕਿਆ ਜਾਵੇਗਾ। ਆਹ ਦਵਰਜੀ ਵਾਲਾ ਦੀਪ, ਇਹ ਹੈ ਦਵਰਜੀ ਦੀ ਧਰਤੀ ਦਾ ਦੀਪ, ਪੱਧਰੀ ਵਾਲਾ ਰਾਜਾ ਅੱਜ ਕਹਿੰਦੇ ਉਚੇਚੇ ਤੌਰ ਤੇ ਪੁੱਜਿਆ ਹੋਇਆ। ਆਹ ਜ਼ੋਰ ਲੱਗਿਆ ਹੋਇਆ ਦੋਨੋਂ ਖਿਡਾਰੀਆਂ ਦਾ। ਮੈਚ ਰੋਕ ਲਿਓ ਡੈਨੀ ਜੀ, ਜਦ ਤੱਕ ਗਰਾਊਂਡ ਕਲੀਅਰ ਨਹੀਂ ਹੁੰਦਾ ਉਨੀ ਦੇਰ ਆਪਾਂ ਮੈਚ ਨਹੀਂ ਸ਼ੁਰੂ ਕਰਾਂਗੇ। ਜਿਹੜੇ ਦਰਸ਼ਕ ਵੀਰ ਗਰਾਊਂਡ 'ਚ ਆਏ ਆ ਬਾਈ, ਬਾਹਰਲੇ ਪਾਸੇ ਲਾਈਨ ਤੋਂ ਨਾ ਇਦਾਂ ਕਰੋ, ਬਹੁਤ ਵੱਡਾ ਫਾਈਨਲ ਚੱਲ ਰਿਹਾ ਹੈ, ਕਬੱਡੀ ਦਾ ਨਜ਼ਾਰਾ ਲੈਣ ਦਿਓ ਲੋਕਾਂ ਨੂੰ ਬਾਈ ਜੀ।
ਵਾਕਈ
ਜਿਹੜੇ ਨਾ ਇਦਾਂ ਕਰੋ ਪਲੀਜ਼, ਜਿਹੜੇ ਵੀਰ ਹਾਲੇ ਵੀ ਖੜੇ ਆ ਗਰਾਊਂਡ 'ਚ।
ਬਾਈ ਜੀ ਪਲੀਜ਼ ਗਰਾਊਂਡ ਕਲੀਅਰ ਕਰ ਦਈਏ। ਆਓ ਵੇਖੋ ਵੀ ਸੰਧਵਾਂ ਦਾ ਪੁੱਤਰ ਮੱਖਣ ਸੰਧੂ ਕਬੱਡੀ ਪਾ ਰਿਹਾ। ਆਓ ਵੇਖੋ ਵੀ ਐਨ ਪਈ ਹੋਈ ਕਬੱਡੀ ਤੇ ਹੁਣ ਕੌਣ ਲੈ ਵੀ ਡੀਕ ਵਾਲਿਆ ਜਾਂ ਫਿਰ ਕਹਿ ਦਿਉਰੇ ਵਾਲੇ ਨੂੰ ਹੁਣ ਜੱਫਾ ਲਾਵੇ, ਪਰ ਡੀਕ ਬੜਾ ਟਰਾਈ ਕਰਦਾ ਤੇ ਪੁਆਇੰਟ ਆਓ ਮੱਖਣ ਮੱਖੀ ਆਪਣੀ ਟੀਮ ਲਈ ਸੁਰਖ ਵਾਲੀ ਅੰਕ ਦਾ ਵਾਅਦਾ ਕਰ ਗਿਆ। ਗੋਲਡੀ ਬਾਈ ਯੂਕੇ ਤੋਂ ਆਇਆ ਹੋਇਆ ਹੈ, ਭਰਾ ਮੈਚਾਂ ਨਾਲ ਲਾਈਵ ਨਜ਼ਾਰਾ ਤੱਕ ਰਿਹਾ ਦਸਾਰਨੇ ਦੇ ਕਬੱਡੀ ਕੱਪ ਲਈ। ਆਓ ਸੱਦੇ ਲਾ ਰਿਹਾ ਵੀਰ, ਬੈਸਟਾਂ ਨੂੰ ਬਸ਼ੇਰੇ ਦਿੱਤੇ ਜਾਣੇ ਆ, ਪਰ ਇੱਧਰ ਓ ਯਾਰ ਸਰਪੰਚ, ਯਾਰ ਸਰਪੰਚ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ, ਯਾਦੇ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ। ਇਹ ਹੈ ਯਾਦਾ ਸਰਪੰਚ, ਖੇਡ KABADDI ਦਾ ਬਾਦਸ਼ਾਹ ਖਿਡਾਰੀ, ਐਨ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਹੁਣ ਪਤਾ ਲੱਗੂ ਵੀ ਟਰੈਕਟਰ ਕਿੱਧਰ ਨੂੰ ਜਾਊ, ਹੁਣ ਪਤਾ ਲੱਗਣਾ ਵੀ ਟਰੈਕਟਰ ਕਿੱਧਰ ਨੂੰ ਜਾਊ। ਆਓ ਯਾਦਾ ਵੀ ਸੋਨੀ ਢਿੱਲੋਂ ਕਹਿੰਦਾ ਵੀ ਯਾਦਾ ਵੀ ਟਰੈਕਟਰ ਛੇਤੀ ਕਿਤੇ ਨਹੀਂ ਛੱਡਦਾ। ਆਓ ਨੌਜਵਾਨ ਮੱਖਣ ਸਿੰਘ ਮੱਖੀ ਰੇਡ ਪਾਉਣ ਲਈ ਫਿਰ ਤਿਆਰ ਬਰ ਤਿਆਰ ਹੈ। ਚਾਰ ਜਾਫੀ ਸਾਹਮਣੇ ਚੋਟੀ ਦੇ ਤਿਆਰੀ ਦੇ ਵਿੱਚ ਨੇ। ਆਓ ਨੌਜਵਾਨ ਸ਼ੀਲੂ ਹਰਿਆਣੇ ਵਾਲਾ, ਹਰਿਆਣੇ ਕਾ ਸ਼ੋਰਾ ਕਿ ਡਰਦਾ ਨਹੀਂ ਗੱਭਰੂ ਵੀ ਸ਼ੋਰ ਹਰਿਆਣੇ ਦਾ, ਜੱਫਿਆਂ ਦੀ ਝੜੀ ਲਾਉਂਦਾ ਸ਼ੋਰਾ ਹਰਿਆਣੇ ਦਾ। ਆ ਵੀ ਸ਼ੋਰਾ ਹਰਿਆਣੇ ਦਾ ਮੁੰਡਾ ਗੁੱਜਰਾਂ ਦਾ, ਐਨ ਵੇਖ ਲੋ ਵੀ ਐਨ ਮੁੜਕੋ ਮੁੜਕੀ ਹੋਇਆ ਪਿਆ ਹੈ।
ਆਓ ਮੁੜਕੋ ਮੁੜਕੀ ਹੋਇਆ ਪਿਆ ਕਿ ਮੁੜਕੋ ਮੁੜਕੀ ਹੋ ਗਿਆ ਯਾਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਣਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਕਿ ਮਰਦ ਮੈਦਾਨੋਂ ਕਦੇ ਡਰ ਕੇ ਨਹੀਂ ਭੱਜਦੇ।
ਤੇ ਰਾਜੇ ਖੇਲੇ ਮਰਦ ਮੈਦਾਨੇ ਡਰ ਕੇ ਨਹੀਂ ਭੱਜਦੇ। ਆਹ ਰੇਡ ਪਾਉਣ ਨੌਜਵਾਨ ਫਿਰ ਵਧਿਆ ਹੋਇਆ ਮੈਦਾਨ ਦੇ ਵਿੱਚ, ਪਰ ਦੂਜੇ ਪਾਸੇ ਕੌਣ ਹੈ? ਇਹ ਦਿਓਰੇ ਪਿੰਡ ਵਾਲਾ ਕਹਿੰਦੇ ਅਮਨ ਹੈ, ਰਵੀ ਦਾ ਵੀਰ ਹੈ, ਪਰ ਸੰਦੀਪ ਸੁਰਖਪੁਰੀਆ ਬਹੁਤ ਸੋਹਣਾ ਪੁਆਇੰਟ ਜੋੜ ਗਿਆ ਹੈ। ਦਵਰਜੀ ਵਾਲਾ ਦੀਪ ਰੇਡ ਪਾਉਣ ਫਿਰ ਤਿਆਰ ਹੈ ਕਿ ਘੋੜੇ ਵਾਂਗੂ ਭੱਜੇ ਲੋਕੋ, ਦਲਵੀਰ ਮਨਾਣੇ ਦਾ ਤਕੜੇ ਜੱਫੇ ਲਾਉਂਦਾ ਲੋਕੋ, ਸਪਿੰਦਰ ਪਿੰਡ ਮਨਾਣੇ ਦਾ। ਸਪਿੰਦਰ ਦੀ ਗੱਲ, ਦਲਵੀਰ ਦੀ ਗੱਲ, ਮਨਾਣੇ ਵਾਲੇ ਬੋਗੇ ਦੀ ਗੱਲ, ਆਹ ਭੋਡੇ ਦੀ ਗੱਲ ਕਹਿੰਦੇ ਦੁਨੀਆ ਦੇ ਵਿੱਚ ਤੁਰੀ ਹੈ। ਮਨਾਣੇ ਨਗਰ ਦਾ ਨਾਂ ਦੁਨੀਆ ਦੇ ਵਿੱਚ ਮਸ਼ਹੂਰ ਕਰਨ ਵਾਲੀ ਗੱਲ ਕੀਤੀ ਹੈ ਇਸ ਨਗਰ ਦੇ ਨਾਲ ਖਿਡਾਰੀਆਂ ਨੇ। ਪਰ ਅੱਜ ਜੀਤੀ ਮਨਾਣਾ, ਸੋਨੂ ਮਨਾਣਾ, ਬਰਿੰਦਰ ਠਸਕਾ, ਪਰਮਿੰਦਰ ਜੰਡਪੁਰ, ਪਰਮਿੰਦਰ ਬੈਨੀਪੁਰ ਕਰਤਾਰਪੁਰ, ਜਿਸ ਭਰਾ ਦੇ ਵੱਲੋਂ ਇੱਕ ਟਰੈਕਟਰ ਸਪਾਂਸਰ ਕੀਤਾ ਗਿਆ ਹੈ, ਇੱਕ ਰਾਕੇ ਵੱਲੋਂ ਟਰੈਕਟਰ ਸਪਾਂਸਰ ਕੀਤਾ ਗਿਆ ਹੈ। ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਹੈ। ਆਓ ਮੱਖਣ ਸਿੰਘ ਮੱਖੀ, ਮੱਖੀ ਕਲਾਂ ਪਿੰਡ ਵਾਲਾ ਬਾਲੇ ਨੌਜਵਾਨਾਂ, ਆਓ ਸ਼ੀਲੂ ਦੇ ਨਾਲ।
ਆਓ ਸ਼ੀਲੂ, ਉਹ ਬੱਲੇ ਬੱਲੇ ਕਰਵਾ ਗਿਆ, ਉਹ ਬੱਲੇ ਬੱਲੇ ਕਰਵਾ ਗਿਆ, ਉਹ ਸ਼ੀਲੂ ਬੱਲੇ ਬੱਲੇ ਕਰਵਾ ਗਿਆ ਬਾਹੂ ਅਕਬਰਪੁਰ ਵਾਲਾ। ਆਓ ਦਿਉਰੇ ਵਾਲਿਆਂ ਦੇ ਲਈ ਉਹ ਜੱਫੇ ਟੌਪ ਦੇ ਲਾ ਰਿਹਾ, ਜੱਫੇ ਟੌਪ ਦੇ ਲਾ ਰਿਹਾ। ਐ ਵੀ ਦਿਉਰੇ ਵਾਲਿਓ ਆ KABADDI, ਲੈ ਵੀ ਦਲਵੀਰ, ਵੱਡੀਆਂ ਮੁਬਾਰਕਾਂ ਨੇ ਭਰਾ ਨੂੰ, ਐਨ ਉਹ ਬਰਿੰਦਰ ਠੱਸ ਕੇ ਉਹਨਾਂ ਨੂੰ ਔਰ ਜੀਤੀ ਮਨਾਣੇ ਨੂੰ ਤੇ ਨਾਲ ਸੋਨੂ ਮਨਾਣੇ ਨੂੰ। ਬਾਈ ਪਰਵਿੰਦਰ ਹੋਣੀ ਉਹ ਭਰਾ ਜਿਹੜੇ ਐਨ ਵਧਾਈ ਦੇ ਪਾਤਰ ਨੇ। ਲੈ ਵੀ ਪਰਵਿੰਦਰ ਬੈਣੀਪਾਲ, ਉਹ ਤੇਰਾ ਟਰੈਕਟਰ ਐਨ ਕੋਈ ਹੱਕਦਾਰ ਲੈ ਕੇ ਜਾਊ ਅੱਜ। ਮੁੰਡਿਆਂ ਨੇ ਸਿਰਾ ਕਰਾਤਾ ਮਨਾਣੇ ਦੇ ਵਿੱਚ ਕਿ ਤੇਰੀ ਮੇਰੀ ਰਹਿ ਗਈ ਹਰ ਇੱਕ ਦੇ ਵਿੱਚ ਬਈ, ਕਿ ਪੈਸੇ ਨੇ ਤਾਂ ਯਾਰੋ ਐਸੀ ਪਾਈ ਖਿੱਚ ਜਹੀ ਕਿ ਕੈਸਾ ਸਮਾਂ ਹੁਣ ਯਾਰੋ ਜ਼ਹਿਰੀ ਹੋ ਗਿਆ ਏ, ਕਿ ਆਪਣਾ ਹੀ ਚੱਪੜ ਚਿੜੀ ਵਾਲਿਓ ਆਪਣਿਆਂ ਦਾ ਵੈਰੀ ਹੋ ਗਿਆ ਏ,
ਵੈਰੀ ਹੋ ਗਿਆ ਹੈ। ਹਿੰਮਤ ਸੇ ਹਾਰਨਾ ਹਿੰਮਤ ਮਤ ਹਾਰਨਾ। ਅਭਿਮਨਿਊ ਬੜਾ ਸੋਹਣਾ ਲਿਖਦਾ ਹੈ ਵੀ ਹਿੰਮਤ ਸੇ ਹਾਰਨਾ ਪਰ ਹਿੰਮਤ ਮਤ ਹਾਰਨਾ, ਹਿੰਮਤ ਮਤ ਹਾਰਨਾ। ਆਓ ਯਾਦਾ ਕਹਿੰਦੇ ਰੋਕਣ ਦੀ ਜਦੋਜਹਿਦ ਕਰ ਰਿਹਾ ਪ੍ਰਦੀਪ ਦਬੁਰਜੀ ਵਾਲਾ। ਵਾਹ ਬਈ ਵਾਹ।
ਆਓ ਦੀਪ ਦਬੁਰਜੀ ਵਾਲਾ ਉਹ ਮੈਚ ਜਿਤਾ ਗਿਆ, ਉਹ ਦਿਉਰੇ ਨੂੰ ਮੈਚ ਜਿਤਾ ਗਿਆ। ਆਓ ਵੇਖੋ ਵੀ 25.5 ਤੇ 18 ਸੁਰਖਪੁਰ ਦੇ। ਆਓ ਬੜਾ ਤਕੜਾ ਫਾਈਨਲ ਹੋਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੱਡੀ ਮੁਬਾਰਕਬਾਦ ਹੈ ਜੀ।
12 ਤੇ 13 ਫਰਵਰੀ ਬੱਲੋ ਮਾਜਰੇ ਦੇ ਵਿੱਚ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਹੈ। 12 ਤੇ 13 ਫਰਵਰੀ ਬੱਬੂ ਮਾਨ ਦਾ ਖੁੱਲਾ ਅਖਾੜਾ, ਲਾਭ ਹੀਰੇ ਦਾ ਖੁੱਲਾ ਅਖਾੜਾ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ 8 ਟੀਮਾਂ। 23 ਅਤੇ 24 ਜਨਵਰੀ ਨੂੰ ਜੰਡਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ 8 ਟੀਮਾਂ 2.5 ਲੱਖ ਤੇ 2 ਲੱਖ ਲਈ ਭਿੜਨਗੀਆਂ। ਜਿਹੜੇ ਬੈਸਟ ਬਣਨਗੇ ਉਹਨਾਂ ਨੂੰ ਨਵੀਆਂ ਆਲਟੋ ਗੱਡੀਆਂ ਦਿੱਤੀਆਂ ਜਾਣਗੀਆਂ।
ਵਾਕਈ ਜੀ ਆਲਟੋ ਗੱਡੀਆਂ ਲਈ ਸਾਡੇ ਵੀਰ ਜੰਡਪੁਰ ਦੇ ਵਿੱਚ ਸੱਦੇ ਲਾ ਰਹੇ ਆ।
ਅੱਜ ਦੇ ਇਸ ਕਬੱਡੀ ਕੱਪ ਦੀ
ਹੈਲੋ,
ਅੱਜ ਦੇ ਇਸ ਕਬੱਡੀ ਕੱਪ ਦੀ ਵਿਨਰ ਜਿਹੜੀ ਟੀਮ ਹੈ ਉਹ Deora, ਜਿਸ ਟੀਮ ਨੇ 25.5 ਅੰਕ ਲਏ ਹੈ, Deora ਫਸਟ ਤੇ ਸੁਰਖਪੁਰ ਜਿਹੜੀ ਉਹ ਸੈਕੰਡ ਰਹੀ ਹੈ।
ਵੱਡੀ ਮੁਬਾਰਕਬਾਦ ਹੈ ਜੀ ਮਨਾਣੇ ਵਾਲਿਆਂ ਨੂੰ। ਦਿਉਰੇ ਦੀ ਟੀਮ ਜਿਹੜੀ ਫਸਟ ਹੈ, ਸੁਰਖਪੁਰ ਦੀ ਟੀਮ ਸੈਕੰਡ ਹੈ। ਔਰ ਉਧਰ ਜੈਜੀ ਲਾਂਡਰਾ ਸਾਡਾ ਵੀਰ ਸੱਦੇ ਲਾ ਰਹੇ ਬਹੁਤ ਜਲਦ ਲਾਂਡਰਾ ਦੇ।